ਜੀ, ਮੈਂ ਆਸ਼ਿਕਾ ਜੈਨ, ਡਿਪਟੀ ਕਮਿਸ਼ਨਰ ਹੁਸ਼ਿਆਰਪੁਰ, ਅੱਜ ਫੇਰ ਇੱਕ ਵਾਰੀ 10 ਮਈ 2025 ਨੂੰ ਦੁਪਹਿਰ ਦੇ 12:30 ਵਜੇ ਰੂਬਰੂ ਹੋ ਰਹੀ ਹਾਂ। ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਹਾਲਾਤਾਂ ਨੂੰ ਦੇਖਦੇ ਹੋਏ ਅਸੀਂ ਪੂਰੀ ਤਰ੍ਹਾਂ ਇਹਤਿਆਤ ਵਰਤਣੀ ਹੈ। ਮੈਂ ਕੁਝ ਨਵੀਆਂ ਗੱਲਾਂ ਤੁਹਾਡੇ ਨਾਲ ਅੱਜ ਸਾਂਝੀ ਕਰਾਂਗੀ। ਸਭ ਤੋਂ ਪਹਿਲਾਂ ਤਾਂ ਤੁਸੀਂ ਦੇਖ ਰਹੇ ਹੋ ਕਿ ਪਿਛਲੀ ਗਈ ਰਾਤ ਅਸੀਂ ਲਗਾਤਾਰ Air Force Station Adampur, Air Force Station Pathankot ਦੇ ਨਾਲ ਤਾਲਮੇਲ ਕਰਦੇ ਹੋਏ ਅਤੇ ਆਰਮੀ ਯੂਨਿਟ ਜਲੰਧਰ ਦੇ ਨਾਲ ਤਾਲਮੇਲ ਕਰਦੇ ਹੋਏ ਆਲਮੋਸਟ ਲਗਾਤਾਰ ਰੈੱਡ ਅਲਰਟ ਤੇ ਰਹੇ ਹਾਂ, ਜਿਹਦਾ ਮਤਲਬ ਹੈ ਕਿ ਅਸੀਂ 100% ਪੂਰੀ ਤਰ੍ਹਾਂ ਆਪਣੇ ਵੱਲੋਂ ਬਤੌਰ ਜ਼ਿੰਮੇਵਾਰ ਨਾਗਰਿਕ ਅਲਰਟ ਤੇ ਰਹਿਣਾ ਹੈ। ਅਸੀਂ ਜਦੋਂ ਬਲੈਕਆਊਟ ਅਨਾਉਂਸ ਕੀਤਾ ਜਾਂਦਾ ਹੈ, ਜਦੋਂ ਹੀ ਅਸੀਂ ਸਾਇਰਨ ਵਜਾਉਂਦੇ ਹਾਂ, ਇਹਦਾ ਮਤਲਬ ਇਹੀ ਹੁੰਦਾ ਹੈ ਕਿ ਅਸੀਂ ਅਲਰਟ ਤੇ ਹੈ, ਅਸੀਂ ਪੂਰੀ ਤਰ੍ਹਾਂ ਸੈਂਸਿਟਿਵ ਹੈ ਔਰ ਸਾਨੂੰ ਹਰ ਤਰ੍ਹਾਂ ਦੇ ਇਹਤਿਆਤ, ਜਿਵੇਂ ਕਿ ਰਾਤ ਨੂੰ ਲਾਈਟਾਂ ਬੰਦ ਕਰਨੀਆਂ, ਬੈਕਅਪ ਜਨਰੇਟਰਸ, ਇਨਵਰਟਰ, ਸੋਲਰ ਲਾਈਟਾਂ ਬੰਦ ਕਰਨੀਆਂ ਔਰ ਟਰਾਂਸਪੋਰਟ ਦੀ ਵਰਤੋਂ ਘੱਟੋ ਘੱਟ ਕਰਨੀ। ਦਿਨੇ ਵੀ ਇਸ ਤਰ੍ਹਾਂ ਦੀ ਹੁਣ ਤੁਹਾਨੂੰ ਜਦੋਂ ਸੰਕੇਤ ਮਿਲਦੇ ਨੇ, ਅਸੀਂ ਸਾਇਰਨਸ ਦੇ ਰਾਹੀਂ, ਤੁਹਾਡੇ ਗੁਰਦੁਆਰਾ ਸਾਹਿਬ ਵਿੱਚੋਂ ਜਿਹੜੇ ਪਬਲਿਕ ਅਨਾਉਂਸਮੈਂਟ ਸਿਸਟਮਸ ਬਣੇ ਹੋਏ ਨੇ, ਉਹਨਾਂ ਦੇ ਰਾਹੀਂ ਤੁਹਾਨੂੰ ਸਮੇਂ-ਸਮੇਂ ਤੇ ਇਨਫੋਰਮ ਕਰਾਂਗੇ, ਜਿਵੇਂ ਵੀ ਸਾਨੂੰ ਸੰਕੇਤ ਏਅਰ ਫੋਰਸ ਵੱਲੋਂ ਅਤੇ ਆਰਮੀ ਵੱਲੋਂ ਪ੍ਰਾਪਤ ਹੋਣਗੇ। ਤੇ ਅਸੀਂ ਉਦੋਂ ਆਪਣੀ ਤਰਫੋਂ ਪੂਰੇ ਤਰ੍ਹਾਂ ਦੇ ਨਾਲ ਇਹਤਿਆਤ ਵਰਤਣੀ ਹੈ, ਜਿੱਥੇ ਤੱਕ ਹੋ ਸਕੇ ਆਪਣੇ ਘਰੇ ਰਹਿਣਾ। ਇਸ ਤੋਂ ਇਲਾਵਾ ਅਸੀਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਤੁਹਾਨੂੰ ਪੁਰਜ਼ੋਰ ਬੇਨਤੀ ਕਰ ਰਹੇ ਹਾਂ, ਇਸ ਤੋਂ ਬਾਅਦ ਅਸੀਂ ਲਿਖਤੀ ਆਰਡਰਸ ਵੀ ਜਾਰੀ ਕਰਾਂਗੇ ਕਿ ਕਿਸੇ ਤਰ੍ਹਾਂ ਦੇ ਫੰਕਸ਼ਨਸ ਔਰ ਕਿਸੇ ਤਰ੍ਹਾਂ ਦੀ ਗੈਦਰਿੰਗਸ, ਇਕੱਠ ਜਿਹੜਾ ਹੈ, ਕਿਸੇ ਭਾਵੇਂ ਸੋਸ਼ਲ ਕਾਰਨਾਂ ਕਰਕੇ ਹੋਣ, ਸਮਾਜਿਕ ਕਾਰਨਾਂ ਕਰਕੇ ਹੋਣ, ਰਿਲੀਜੀਅਸ ਧਾਰਮਿਕ ਕਾਰਨਾਂ ਕਰਕੇ ਹੋਣ, ਮੇਰੀ ਪੁਰਜ਼ੋਰ ਸਾਰੇ ਜਥੇਬੰਦੀਆਂ ਨੂੰ, ਸਾਰੇ ਲੋਕਾਂ ਨੂੰ, ਨਿਵਾਸੀਆਂ ਨੂੰ ਮੇਰੀ ਬੇਨਤੀ ਹੈ ਕਿ ਕੋਈ ਵੀ ਇਕੱਠ ਇਸ ਵੇਲੇ ਨਾ ਕੀਤਾ ਜਾਵੇ। ਤੀਜਾ, ਮੇਰੇ ਵੱਲੋਂ ਤੁਹਾਨੂੰ ਇਹ ਵੀ ਬੇਨਤੀ ਹੈ ਕਿ ਅਸੀਂ ਅੱਜ ਤੋਂ ਸ਼ਾਮ ਦੇ ਸਮੇਂ ਮਾਰਕੀਟਸ ਬੰਦ ਕਰਾਂਗੇ। ਕੱਲ੍ਹ ਸਾਨੂੰ ਖੁਸ਼ੀ ਹੈ ਇਸ ਗੱਲ ਦੀ ਕਿ ਵਪਾਰ ਮੰਡਲਾਂ ਵੱਲੋਂ, ਖਾਸ ਕਰਕੇ ਹੁਸ਼ਿਆਰਪੁਰ ਵਪਾਰ ਮੰਡਲ ਵੱਲੋਂ ਆਪ ਹੀ ਇੱਕ ਨਵਾਂ ਉਪਰਾਲਾ, ਆਪ ਹੀ ਇੱਕ ਪਹਿਲ ਕੀਤੀ ਗਈ ਕਿ ਅਸੀਂ 7 ਵਜੇ ਤੋਂ ਬਾਅਦ ਜਿਹੜੀਆਂ ਦੁਕਾਨਾਂ ਬੰਦ ਕਰਾਂਗੇ। ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਇਸ ਉਪਰਾਲੇ ਨੂੰ ਅਸੀਂ ਸਾਰੇ ਰਲ ਕੇ ਫੋਲੋ ਕਰੀਏ ਔਰ ਇਸ ਦੇ ਵਿੱਚ ਵੀ ਕੋਈ ਘਬਰਾਉਣ ਵਾਲੀ ਗੱਲ ਨਹੀਂ, ਇੱਕ ਸਾਡਾ ਸਾਂਝਾ ਪ੍ਰਯਾਸ ਹੈ ਕਿ ਅਸੀਂ ਸਿਸਟਮੈਟਿਕਲੀ ਇੱਕ ਸਿਸਟਮ ਬਣਾ ਕੇ ਆਪਣਾ ਅਸੀਂ ਆਪਰੇਟ ਕਰੀਏ। ਦਿਨੇ ਸਾਰੀਆਂ ਦੁਕਾਨਾਂ ਤੁਹਾਨੂੰ ਖੁੱਲ੍ਹੀਆਂ ਮਿਲਣਗੀਆਂ, ਸਾਰੇ ਰਾਸ਼ਨ ਹੈ, ਰਸੋਈ ਗੈਸ ਹੈ, ਪੈਟਰੋਲ ਡੀਜ਼ਲ ਹੈ, ਦਵਾਈਆਂ ਹੈ, ਉਹ ਸਾਰੀਆਂ ਤੁਹਾਨੂੰ ਬਕਾਇਦਾ ਤੌਰ ਤੇ ਕਿਸੇ ਤਰ੍ਹਾਂ ਦੀ ਅਸੀਂ ਦਿੱਕਤ ਨਹੀਂ ਆਉਣ ਦਿਆਂਗੇ, ਨਾ ਕੋਈ ਸਪਲਾਈ ਦੇ ਵਿੱਚ ਕੋਈ ਗੈਪ ਹੋਏਗਾ। ਪਿੱਛੇ ਤੋਂ ਸਟੇਟ ਤੋਂ ਵੀ ਸਾਨੂੰ ਪੂਰੇ ਆਦੇਸ਼ ਹੈ ਕਿ ਹਰ ਤਰ੍ਹਾਂ ਦੀ ਨੋਰਮਲਸੀ ਅਸੀਂ ਬਣਾਏ ਰੱਖਣੀ ਹੈ ਔਰ ਅਸੀਂ ਬਣਾਏ ਰੱਖਾਂਗੇ।
ਲੇਕਿਨ ਸ਼ਾਮ ਦੇ ਸਮੇਂ ਅਸੀਂ ਆਵਾਜਾਈ ਘਟਾਉਣ ਲਈ ਅਤੇ ਆਪਣੇ ਬਲੈਕਆਊਟ ਜਿਹੜੇ ਅਸੀਂ ਕਰਦੇ ਹਾਂ, ਉਹਦੀ ਸਫਲਤਾ ਵਧਾਉਣ ਲਈ ਅਸੀਂ ਇਹ ਉਪਰਾਲੇ ਅੱਜ ਤੋਂ ਸ਼ੁਰੂ ਕਰ ਰਹੇ ਹਾਂ। ਮੇਰੀ ਤੁਹਾਨੂੰ ਇਹ ਵੀ ਬੇਨਤੀ ਹੈ ਕਿ ਜੇ ਤੁਸੀਂ ਆਪਣੇ ਨੇੜੇ ਦੇ ਮੁਹੱਲੇ ਦੇ ਵਿੱਚ, ਪਿੰਡ ਦੇ ਵਿੱਚ ਜਾਂ ਕਿਤੇ ਵੀ ਇਹ ਦੇਖਦੇ ਹੋ ਕਿ ਬਲੈਕਆਊਟ ਦੀ ਉਲੰਘਣਾ ਹੋ ਰਹੀ ਹੈ, ਉਹਦੇ ਲਈ ਵੀ ਅੱਜ ਅਸੀਂ ਤੁਹਾਨੂੰ ਕੰਟਰੋਲ ਰੂਮ ਦਾ ਨੰਬਰ ਅਸੀਂ ਤੁਹਾਨੂੰ ਆਲਰੇਡੀ ਜਾਰੀ ਕੀਤਾ ਹੋਇਆ ਹੈ। ਅਸੀਂ DPRO ਦਫ਼ਤਰ ਰਾਹੀਂ ਤੁਹਾਨੂੰ ਨੰਬਰ ਦੁਬਾਰਾ ਮੁਹੱਈਆ ਕਰਵਾਵਾਂਗੇ, ਜਿੱਥੇ ਕਿ ਤੁਸੀਂ ਆਪਦੀ ਕੰਪਲੇਂਟ ਦਾਇਰ ਕਰ ਸਕਦੇ ਹੋ, ਤਾਂ ਕਿ ਅਸੀਂ ਰਿਸਪੌਂਸ ਟੀਮ ਨੂੰ ਭੇਜ ਕੇ ਉਹ ਲਾਈਟਾਂ ਵੀ ਬੰਦ ਕਰਾਈਏ। ਮੈਂ ਬੇਨਤੀ ਕਰਾਂਗੀ ਸਾਰੇ NGOs ਨੂੰ, ਸਿਵਲ ਸੁਸਾਇਟੀ ਆਰਗੇਨਾਈਜੇਸ਼ਨਸ ਨੂੰ। ਮੈਨੂੰ ਦੱਸਦੇ ਹੋਏ ਬਹੁਤ ਖੁਸ਼ੀ ਹੁੰਦੀ ਹੈ ਕਿ ਬਹੁਤ ਫੋਨ ਕਾਲਸ ਮੈਨੂੰ ਆ ਰਹੇ ਨੇ, ਬਹੁਤ ਸਾਰੀਆਂ ਜਥੇਬੰਦੀਆਂ ਮੈਨੂੰ ਮਿਲੀਆਂ ਹੈਗੀਆਂ, SDMs ਨੂੰ ਮਿਲੀਆਂ ਹੈਗੀਆਂ, ਜਿਹੜੇ ਕਿ ਆਪਦੀ ਵੋਲੰਟੀਅਰ ਸੇਵਾਵਾਂ ਆਫਰ ਕਰ ਰਹੇ ਨੇ। ਔਰ ਅੱਜ ਅਸੀਂ ਇੱਕ ਵੱਡੇ ਪੱਧਰ ਦੀ ਵੋਲੰਟੀਅਰ ਟ੍ਰੇਨਿੰਗ ਵੀ ਆਪਣੇ ਵੱਲੋਂ ਦਸੂਹਾ ਵਿਖੇ ਅਤੇ ਹੁਸ਼ਿਆਰਪੁਰ ਵਿਖੇ ਆਰਗੇਨਾਈਜ਼ ਕਰਾ ਰਹੇ ਹਾਂ, ਜਿਹਦੇ ਰਾਹੀਂ ਅਸੀਂ ਆਪਣੀ ਸਿਵਲ ਡਿਫੈਂਸ ਵੋਲੰਟੀਅਰ ਫੋਰਸ ਵੀ ਟ੍ਰੇਨ ਕਰ ਰਹੇ ਹਾਂ, ਉਹਨਾਂ ਨੂੰ ਸਸ਼ਕਤ ਕਰ ਰਹੇ ਹਾਂ ਕਿ ਉਹ ਕਿਸੇ ਵੀ ਐਮਰਜੈਂਸੀ ਵੇਲੇ ਸਾਡਾ ਸਾਥ ਦੇ ਸਕਣਗੇ। ਤੇ ਮੇਰੀ ਸਾਰੇ ਇੱਦਾਂ ਦੀਆਂ ਸਿਵਲ ਆਰਗੇਨਾਈਜੇਸ਼ਨਸ, NGOs ਨੂੰ ਬੇਨਤੀ ਹੈ ਕਿ ਇਹ ਬਲੈਕਆਊਟ ਇਨਫੋਰਸ ਕਰਨ ਦੇ ਵਿੱਚ ਵੀ ਸਾਡਾ ਸਾਥ ਦੇਣ। ਜੇ ਤੁਸੀਂ ਦੇਖਦੇ ਹੋ ਕਿ ਆਪਦੇ ਆਲੇ ਦੁਆਲੇ ਕਿਤੇ ਵੀ ਉਲੰਘਣਾ ਹੋ ਰਹੀ ਹੈ, ਤਾਂ ਉੱਥੇ ਜਾ ਕੇ ਪਿਆਰ ਨਾਲ ਆਪਦੇ ਗੁਆਂਢੀ ਨੂੰ, ਆਪਦੇ ਦੋਸਤ, ਰਿਸ਼ਤੇਦਾਰਾਂ ਨੂੰ ਸਮਝਾਈਏ ਕਿ ਆਪਦੇ ਸਾਰਿਆਂ ਦੇ ਹਿੱਤ ਵਾਸਤੇ ਹੀ ਹੈ, ਸਾਡੇ ਸਾਂਝੇ ਹਿੱਤ ਵਾਸਤੇ ਹੈ, ਤਾਂ ਇਹਦੀ ਪਾਲਣਾ ਪੂਰੀ ਤਰ੍ਹਾਂ ਨਾਲ ਸੁਨਿਸ਼ਚਿਤ ਕੀਤੀ ਜਾਵੇ। ਨਾਲ ਹੀ ਮੇਰੀ ਇੱਕ ਹੋਰ ਸਾਰਿਆਂ ਨੂੰ ਬੇਨਤੀ ਹੈ ਔਰ ਇਹ ਇੱਕ ਸਖਤ ਆਰਡਰ ਅਸੀਂ ਜਾਰੀ ਕਰਨ ਲੱਗੇ ਹਾਂ ਕਿ ਡਰੋਨਸ ਦੀ ਵਰਤੋਂ ਕਿਸੇ ਵੀ ਹਾਲਾਤ ਦੇ ਵਿੱਚ ਸਿਵਿਲੀਅਨ ਡਰੋਨਸ ਦੀ ਵਰਤੋਂ ਨਹੀਂ ਕੀਤੀ ਜਾਣੀ ਚਾਹੀਦੀ ਹੈ। ਤੁਸੀਂ ਦੇਖ ਰਹੇ ਹੋਣੇ ਹੋ ਕਿ ਸਰਹੱਦ ਪਾਰ ਤੋਂ ਸਾਡੇ ਇਲਾਕੇ ਦੇ ਵਿੱਚ।